ਖੁਸ਼ਬੂ ਕਿੰਨੀ ਸੋਹਣੀ ਆਉਂਦੀ ਹੈ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਇੱਥੇ ਕੜੀ ਪੱਤੇ ਤੋੜਨ ਆਈ ਹਾਂ। ਅਸੀਂ ਬਣਾਉਣ ਲੱਗੇ ਹਾਂ ਅੱਜ ਸਲੂਣੇ ਚੌਲ। ਤੇ ਬਹੁਤ ਖੁਸ਼ਬੂ ਦੇਖੋ, ਜਦ ਖੁਸ਼ਬੂ ਦੇਖੋ, ਪਰ ਕੜੀ ਪੱਤੇ ਦੇ ਕੋਲ, ਇਹਦੇ ਕੋਲ ਖੜਦੇ ਆ, ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਹਰ ਇੱਕ ਚੀਜ਼ ਵਧੀਆ ਬਣਦੀ ਹੈ।
ਤੇ ਨਾ ਆਪਣੇ ਨਹੀਂ ਲੱਗਿਆ ਬਾਈ, ਮੈਂ ਕਹਿੰਦਾ ਆਪਾਂ ਵੀ ਲਾ ਲੈਂਦੇ ਆ ਨਾ।
ਨਾ ਲਾਉਣ ਦੀ ਕੀ ਲੋੜ ਹੈ, ਖੜਿਆ ਤਾਂ ਕਿੱਡਾ ਏ।
ਹੂੰ। ਅੱਛਾ।
ਹੋਰ ਦੋ ਚਾਰ ਮਿਰਚਾਂ ਤੋੜ ਲਈਏ, ਦੋ ਚਾਰ ਹੀ ਤੋੜਨੀਆਂ, ਜ਼ਿਆਦਾ ਨਹੀਂ ਤੋੜਨੀਆਂ, ਕਿਉਂਕਿ ਉਹ ਚੌਲਾਂ 'ਚ ਲੰਬੀਆਂ ਲੰਬੀਆਂ ਨਾ ਉਹ ਪਾਣੀਆਂ ਥੋੜੀ ਜਿਹੀ, ਜਿਵੇਂ ਅੱਗੇ ਕਰਦੇ ਹੁੰਦੇ ਹਾਂ ਅਸੀਂ।
ਮਿਰਚਾਂ ਤਾਂ ਆਪਣੇ ਖੜੀਆਂ ਨੇ।
ਹਾਂ ਖੜੀਆਂ ਨੇ, ਆ ਮੋਟੀਆਂ ਨੇ, ਬਸ ਚਾਰ ਪੰਜ ਲਈਆਂ ਨੇ, ਜ਼ਿਆਦਾ ਨਹੀਂ ਲਈਆਂ। ਚਲੋ ਫਿਰ ਉਹ ਲੰਬੀਆਂ ਲੰਬੀਆਂ ਜਿਹੀਆਂ ਨਾ ਉਹ ਕਰਨੀਆਂ, ਲਾਲ ਵੀ ਪਾਵਾਂਗੇ।
ਪੰਜੀਰੀ ਆ।
ਉਹ ਹੁਣ ਆਂਗਣਵਾੜੀ 'ਚ ਸਮਾਨ ਆਉਂਦਾ ਜਿਹੜਾ।
ਕੰਮੇ ਦੀ ਬਹੂ ਨੂੰ ਲਿਆ ਪੰਜੀਰੀ ਆ।
ਹਾਂ, ਆਂਗਣਵਾੜੀ 'ਚ ਸਮਾਨ ਆਉਂਦਾ ਨਿਆਣਿਆਂ ਦਾ। ਲੋ ਜੀ, ਹੁਣ ਮੈਂ ਲਾਉਣ ਲੱਗੀ ਚੌਲਾਂ ਨੂੰ ਤੜਕਾ, ਕੜੀ ਪੱਤੇ, ਇੱਧਰ ਆ ਲਾਲ ਮਿਰਚ, ਹਰੀ ਮਿਰਚ, ਪਿਆਜ਼ ਵੀ ਪਏ।
ਇਹ ਤਾਂ
ਸਾਰੇ ਕਹੇ ਕਰਦੇ ਤੇ ਨਾ।
ਪਹਿਲਾਂ ਸਲੂਣੇ, ਹੁਣ ਨਮਕੀਨ ਕਹਿਣ ਲੱਗ ਗਏ।
ਹੁਣ ਨਮਕੀਨ। ਤੇ ਪਹਿਲਾਂ ਸਲੂਣੇ ਚੌਲ ਏਦਾਂ ਖਾਂਦੇ ਹੁੰਦੇ ਤੇ ਵੀ ਮਤਲਬ ਵੀ ਕੋਈ ਐ ਨਹੀਂ ਤਾਂ ਵੀ ਮੋਟੇ ਹੁੰਦੇ ਤੇ ਇਸ ਕਰਕੇ ਐ ਨਹੀਂ ਤਾਂ ਵੀ ਉਹ ਬਾਸਮਤੀ ਵਾਂਗੂ ਕੱਲੇ ਕੱਲੇ ਬਿਖਰੇ ਰਹਿਣ ਹਨਾ, ਵੀ ਕੱਲੇ ਕੱਲੇ ਖਾ ਉਹ ਵਧੀਆ ਨਹੀਂ ਲੱਗਦੇ। ਪਹਿਲਾਂ ਸਲੂਣੇ ਚੌਲ ਉਹ ਹੁੰਦੇ ਤੇ ਜਿਹੜੇ ਐਨ ਘੋਟਾ ਬਣ ਜਾਂਦਾ ਤਾ, ਘੁਲ ਜਾਂਦੇ ਤੇ ਘੁਲ ਜਾਂਦੇ ਤੇ।
ਹੁਣ ਤਾਂ ਖੜੇ ਖੜੇ ਹੀ ਰਹਿੰਦੇ ਨੇ।
ਫਿਰ ਹੁਣ ਬਾਸਮਤੀ ਚੌਲ ਦੂਜੇ ਆ ਗਏ ਨਾ, ਹੁਣ ਅਸੀਂ ਵੀ ਬਾਸਮਤੀ ਲੈਣ ਲੱਗੇ। ਪਹਿਲਾਂ ਅਸੀਂ ਮੋਟੇ ਹੀ ਖਾਂਦੇ ਹੁੰਦੇ ਤੇ ਫਿਰ ਉਹ 'ਚ ਉਹ ਮਤਲਬ ਇੱਕ ਦੂਜੇ ਨਾਲ ਜਾਂਦੇ ਤੇ ਨਾਲ।
ਹੂੰ।
ਮੈਨੂੰ ਆਹ ਨਹੀਂ ਵਧੀਆ ਲੱਗਦੇ ਕੱਲੇ ਕੱਲੇ ਵਾਲੇ।
ਅੱਗੇ ਜਿਹੜੇ ਮਿੱਠੇ ਚੌਲ ਹੁੰਦੇ ਹੁੰਦੇ।
ਬਾਸਮਤੀ ਚਾਵਲ ਮੈਨੂੰ ਬਿਲਕੁਲ ਪਸੰਦ ਨਹੀਂ, ਮੈਨੂੰ ਸਲੂਣੇ ਚੌਲ ਹੀ ਪਸੰਦ ਆ। ਤੇਲ ਹੋ ਗਿਆ ਆਪਣਾ ਗਰਮ। ਹੁਣ ਤੇਲ ਤੁਹਾਨੂੰ ਜ਼ਿਆਦਾ ਲੱਗ ਰਿਹਾ ਹੋਣਾ, ਤੇਲ ਪਾਇਆ ਹੀ ਜ਼ਿਆਦਾ ਆ, ਕਿਉਂਕਿ ਚੌਲ ਕਾਫੀ, ਅੱਧਾ ਡੱਬੂ ਆ ਚੌਲਾਂ ਦਾ, ਇਸ ਕਰਕੇ ਤੇਲ ਜ਼ਿਆਦਾ ਪਾਇਆ ਹੋਇਆ। ਤੇ ਹੁਣ ਜੀਰੇ ਨੂੰ ਲਾ ਲਈਏ ਤੜਕਾ। ਉਹ ਤੇ ਬਾਅਦ ਇੱਕ ਮਿੰਟ, ਉਹ ਤੇ ਬਾਅਦ ਪਾਵਾਂਗੇ ਆਪਾਂ ਕੜੀ ਪੱਤੇ। ਹੁਣ ਕੜੀ ਪੱਤੇ ਤਿੜਕਣਗੇ, ਇਸ ਕਰਕੇ ਕੈਮਰੇ ਵੀਡੀਓ ਬਣਾਉਣ ਵਾਲੇ ਥੋੜੇ ਜਿਹੇ ਪਿੱਛੇ ਨੂੰ ਹੋ ਜਾਓ। ਇਹ ਤਿੜਕੇ, ਇਹ ਤਿੜਕੇ, ਉਹ ਦੇ ਇਹ ਤਿੜਕ, ਐ ਤਿੜਕਦੇ ਨੇ।
ਪਤਾ ਪੈ ਗਿਆ ਉੱਪਰ, ਪਤਾ ਨਹੀਂ ਕਾਹਦੇ ਤਿੜਕਦੇ ਨੇ ਹਨਾ।
ਹੂੰ।
ਚੌਲਾਂ ਦੀ ਕੁਆਂਟੀਟੀ ਦੇ ਹਿਸਾਬ ਨਾਲ ਸਮਾਨ ਪੈ ਰਿਹਾ ਵਿੱਚ। ਤੇ ਇਹ ਪਾਤੀਆਂ ਉੱਪਰ ਨੂੰ ਚੱਕ ਕੇ ਦਿਖਾ, ਇਹ ਪਾਤੀਆਂ ਹਰੀਆਂ ਮਿਰਚਾਂ। ਲਿਆ ਪਹਿਲਾਂ ਆਹ ਪਾ ਦਈਏ ਪਿਆਜ਼, ਤਾਂ ਕਿ ਸਾਰਾ ਤਿੜਕਣਾ ਬੰਦ ਹੋ ਜਾਏ ਇਹਨਾਂ ਦਾ। ਲਿਆਓ ਹੁਣ ਪਾ ਦਈਏ ਹਰੀ ਨਾ ਲਾਲ ਮਿਰਚ। ਲਾਲ ਮਿਰਚ ਤਾਂ ਹੁਣ ਦੇਖੋ ਐਨ ਕਚੂਮਰ ਬਣ ਗਈ, ਸੁੱਕ ਗਈ ਐਨ ਵਧੀਆ, ਕਿਉਂਕਿ ਹੁਣ ਧੁੱਪ ਹੈ ਜਿਹੜੀ ਰੋਜ਼ ਲਗਾਤਾਰ ਨਿਕਲ ਰਹੀ ਹੈ, ਹੁਣ ਬੱਦਲਵਾਈ ਹੈ ਨਹੀਂ ਇੰਨੀ, ਇਸ ਕਰਕੇ ਮਿਰਚ ਹੁਣ ਗੱਭੇ ਤੇ ਤੋੜ ਤੋੜ ਕੇ ਪਾ ਦਿੰਦੇ ਆ।
ਤੋੜ ਕੇ ਪਾ।
ਦੋ ਟੋਟੇ ਹੀ ਕਰਨੇ ਆ।
ਉਹ ਤਾਂ ਉਹ ਨਹੀਂ ਰਹੀ ਨਾ ਇਹਦੀ ਜਾਨ, ਸੁੱਕ ਜ਼ਿਆਦੇ ਗਈ।
ਸੁੱਕ ਗਈ ਐਨ। ਹੁਣ ਅਸੀਂ ਪਾ ਪਾ ਖਤਮ ਕਰ ਦਿੰਦੇ ਹਾਂ। ਇਹ ਤੇ ਪਹਿਲਾਂ ਖਤਮ ਹੋਣ ਚੱਕ ਕੇ ਪੀਪੇ ਉਧਰ ਲਾਇਆ ਉਹਨੇ। ਲੋ ਜੀ, ਵਿੱਚ ਬੜੀਆਂ ਵੀ ਪਾਤੀਆਂ ਤੇ ਪਿਆਜ਼ ਹੋ ਗਿਆ ਆਪਣੇ ਭੁੰਨ। ਤੇ ਹੁਣ ਪਾ ਦੀ ਆਪਾਂ ਮਿਰਚਾਂ ਲਾਲ, ਫਿਰ ਨੂਣ, ਫਿਰ ਹਲਦੀ, ਆਪਣਾ ਸਵਾਦ ਅਨੁਸਾਰ। ਲੋ ਜੀ, ਪਾ ਦਈਏ ਚੌਲ। ਤੇ ਜਿਵੇਂ ਸਵਾ ਗਲਾਸ, ਡੇਢ ਗਲਾਸ ਚੌਲਾਂ ਦਾ ਏ, ਤਾਂ 1.5 ਤੇ 3 ਗਲਾਸ ਪਾਣੀ ਦੇ ਪਾ ਦੇਣੇ। ਉਹ ਵੀ ਜਿਹੜਾ ਗਲਾਸ ਚੌਲਾਂ ਜਿਹ 'ਚ ਆਪਾਂ ਚੌਲ ਮਿਣ ਕੇ ਪਾਏ ਆ, ਉਸੇ ਗਲਾਸ ਨਾਲ ਉਹ ਤੇ ਡਬਲ ਪਾ ਦੇਣੇ ਆ। ਪਹਿਲਾਂ ਐਨ ਫੇਰ ਕੜਛੀ ਫੇਰ ਦਈਏ ਤਾਂ ਕਿ ਇਹਨਾਂ ਨੂੰ ਹਲਦੀ, ਨੂਣ, ਮਿਰਚ, ਮਸਾਲੇ ਸਾਰਾ ਕੁਝ ਲੱਗ ਜੇ ਐਨ। ਫਿਰ ਉਹ ਤੋਂ ਬਾਅਦ ਪਾ ਦਾਂਗੇ ਪਾਣੀ, ਫਿਰ ਇਹ ਪਾਣੀ ਦੇ ਵਿੱਚ ਨਹਾ ਲੈਣਗੇ ਚੌਲ, ਫਿਰ ਇਹਨਾਂ ਦਾ ਰੰਗ ਵੰਨ ਸਾਰਾ ਉਤਰ ਜੂਗਾ। ਇਹ ਆਪਣੇ ਚੌਲ ਦੇਖੋ ਬਣ ਗਏ ਤੇ ਕੱਲੇ ਕੱਲੇ ਬਣ ਗਏ। ਸਾਰਿਆਂ ਨੇ ਖਾਣੇ ਹੁੰਦੇ ਨੇ ਨਾ, ਫਿਰ ਮੈਂ ਆਪਣੇ ਜੋੜ ਕੇ ਨਹੀਂ ਬਣਾ ਸਕਦੀ ਕਿਉਂਕਿ ਸਭ ਨੂੰ ਕੱਲੇ ਕੱਲੇ ਜਿਹੇ ਪਸੰਦ ਨੇ। ਹੁਣ ਇਹ ਨੂਣ ਮਿਰਚ ਰਲਾ ਦਾ ਐਨ, ਫਿਰ ਮਾੜਾ ਜਿਹਾ ਥੱਲੇ ਤੇ ਗੈਸ ਘੱਟ ਕਰ ਦੂੰਗੀ ਹਲਕਾ ਜਿਹਾ, ਫਿਰ ਭਾਫ ਜੀ ਆ ਜੂਗੀ ਹਨਾ।
ਹੋਰ।
ਯੂਵੀ ਨੂੰ ਤਾਂ ਭੁੱਖ ਲੱਗ ਰਹੀ ਹੈ, ਕੱਦਾ ਮੰਗ ਰਿਹਾ ਏ, ਇਸ ਕਰਕੇ ਉਹਨੂੰ ਦੇ ਆਨੀ ਆ ਪਹਿਲਾਂ। ਰਿੱਝ ਤਾਂ ਗਏ, ਇਹੋ ਜਿਹੀ ਗੱਲ ਨਹੀਂ ਹੈਗੀ ਰਿੱਝੇ ਨਹੀਂ, ਫਿਰ ਉਹਨੂੰ ਉਹ ਹੋਰ 10 ਵੱਜ ਗਏ, ਥੋੜ੍ਹੇ ਲੇਟ ਹੋ ਗਏ ਕਿਉਂਕਿ ਕੰਮ ਤੇ ਅੱਜ, ਕਿਉਂਕਿ ਅਬੂ ਦਾ ਹੱਥ ਹੌਲਾ ਕਰਾਉਣ ਗਏ ਹੋਏ ਨੇ ਅੱਜ, ਟਾਈਫਾਇਡ ਹੋਇਆ ਵਾ ਉਹਨੂੰ, ਇਸ ਕਰਕੇ ਹੁਣ ਅਬੂ ਨੂੰ ਕੈਮਰੇ 'ਚ ਨਹੀਂ ਦਿਖਾ ਸਕਦੇ।
ਭਾਪ ਚ ਹੋ ਜਾਣਗੇ ਮਾੜੇ ਮੋਟੇ।
ਰੁਕੀ, ਕੀ ਕਰ ਰਿਹਾ ਇਹ? ਚੱਲ ਆ ਕੇ ਹੀ ਨਹਾ ਲਈ। ਫਿਰ ਇਹਨੇ ਯੂਵੀ ਟਿਊਸ਼ਨ।
ਇਹ ਜਦ ਆ ਜਾਣਗੇ ਫਿਰ ਨਾ ਦੀ। ਬਾਹਰ ਉਹ ਪਹਿਲੇ ਵਿਹੜੇ ਚ ਲੈ ਜਾ।
ਲੋ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ। ਆ ਇੱਕ ਮਿੰਟ। ਲੋ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ। ਟਾਈਮ 6:15 ਹੋ ਗਿਆ, ਹਨੇਰਾ ਹੋ ਰਿਹਾ ਹੈ 6:15 ਵੀ, ਇੰਨਾ ਦਿਨ ਨਹੀਂ ਖੜਦਾ ਹੈਗਾ। ਬਸ ਹੁਣ ਜਾ ਕੇ ਹੁਣ ਯੂਵੀ ਨੂੰ ਤਾਂ, ਯੂਵੀ ਦਾ ਟਿਊਸ਼ਨ ਗਿਆ ਹੋਇਆ, ਆਊਗਾ, ਹਜੇ ਆਇਆ ਨਹੀਂ। ਤੇ ਅਬੂ ਉਧਰ ਖੇਲ ਰਿਹਾ। ਅਬੂ ਨੂੰ ਤਾਂ ਰਹਿਣ ਤੇ ਉਹਦੀ ਨਹੀਂ ਬਣਾਉਣੀ। 6:30 ਹੋ ਗਏ, ਹਨੇਰਾ ਹੋ ਗਿਆ। ਲੈ ਫੜ ਭੋਗ। ਅੱਛਾ, ਬੈਗ ਧਰ ਕੇ
ਬੈਗ ਤੇ ਪਹਿਲੇ ਹੀ ਲੈ ਲੈ। ਮੈਂ ਬੈਗ
ਮੈਂ ਗੁਰਦੁਆਰਾ ਸਾਹਿਬ ਜਾ ਕੇ ਆਏ। ਫਿਰ ਹੁਣ ਹਨੇਰਾ ਹੋਣ ਲੱਗ ਗਿਆ ਹੁਣ ਨਾ, ਫਿਰ ਤੈਨੂੰ ਛੱਡ ਕੇ ਜਾਇਆ ਕਰਾਂਗੇ, ਠੀਕ ਆ?
ਨਸਕਾਰ ਲੈ,
क्या इतने बुरे दिन आ गए मेरे?
ਤੇਰੇ ਬੁਰੇ ਦਿਨ ਨਹੀਂ ਆਏ।
ਨਸਕਾਰ ਲੈ।
6 ਵਜੇ ਛੁੱਟੀ ਹੋਏ ਕਰੂਗੀ ਆ ਪੇਪਰਾਂ ਤੇ ਬਾਅਦ, ਫਿਰ ਵਗ ਜੇ ਕਰ। ਆ ਗੇਲੋ ਭੂਆ ਵੀ ਸਾਨੂੰ ਰਸਤੇ 'ਚ ਮਿਲੀ ਆ ਹੁਣ।
ਆ ਹੁਣੇ ਗਈ ਆ ਉਹ, ਆ ਤਾਂ ਕੱਲੀ ਹੋ ਗਈ ਆ।
ਹੁਣ ਗਈ ਆ। ਹਾਂ, ਕਹਿੰਦੀ ਉਹ ਦੁੱਖਨਿਵਾਰਨ ਸਾਹਿਬ ਜਾਇਆ ਏ ਤੇ ਮੱਥਾ ਟੇਕਿਆ ਤੇ ਹੁਣ ਸਬਜ਼ੀ ਭਾਜੀ ਧਰਨੀ ਆ ਕਹਿੰਦੀ, ਫਿਰ ਕਹਿੰਦੀ ਵੀ ਤਾਂ ਨਹੀਂ ਗਈ। ਹਨੇਰਾ ਹੋ ਗਿਆ, ਉੱਪਰ ਲਾਈਟ ਬਲ ਰਹੀ ਹੈ, ਪੱਖਾ ਚੱਲ ਰਿਹਾ,
ਉੱਪਰ ਕੌਣ ਹੈ? ਹਰਜਿੰਦਰ ਨਾ ਹੋਵੇ।
ਪੱਖਾ ਚੱਲ ਰਹੀ, ਲਾਈਟ ਬੰਦ ਆ।
ਉਹ ਨਹਾ ਕੇ ਚੜਿਆ ਉੱਪਰ ਫਿਰ ਵੀ ਕਿਤੇ ਅਬੂ ਨਾ ਆ ਜੇ ਮੇਰੇ ਕੋਲੇ।
ਤੇ ਅੱਜ ਮੇਰਾ ਵੀ ਸਾਰਾ ਸਵੇਰ ਦਾ ਸਰੀਰ ਸਾਰਾ ਦੁਖ ਰਿਹਾ, ਲੱਤਾਂ ਪੈਰਾਂ 'ਚ। ਮੇਰੀ ਬਾਂਹ ਤਾਂ ਰਾਤ ਦੀ ਹਟੇ ਨਹੀਂ ਰਹੀ। ਮੇਰੀ ਇੱਕ ਬਾਂਹ ਲਗਾਤਾਰ ਦੁਖ ਰਹੀ ਹੈ ਰਾਤ ਦੀ। 36 ਵਾਰ ਬੰਨ੍ਹ ਲਈ, 36 ਵਾਰ ਖੋਲ੍ਹ ਲਈ।
ਕੁਛ ਨਹੀਂ।
ਕੁਛ ਕਹਿਣਾ ਚਾਹੁੰਦਾ? ਫਿਰ ਇੱਕੋ ਲਖਤ ਤਾਂ ਆਇਆ ਜਿਵੇਂ ਕੁਛ ਕਹਿਣਾ ਚਾਹੁੰਦਾ ਹੈ। ਭੋਗ ਤਾਂ ਹੀ ਲੈ ਕੇ ਆਏ ਆ ਵੀ ਫਿਰ ਤੂੰ ਫਿਰ ਸਾਰਿਆਂ ਨੂੰ ਬੋਲੀ ਜਾਂਦਾ ਏ।
ਉੱਥੇ ਹੀ ਭੋਗ, ਉਹ ਉੱਥੇ ਵੀ ਆਹੀ ਮਿਲਣਾ ਤਾਂ।
ਹੋਰ
ਤੁਸੀਂ ਨੂੰ ਲੱਗਦਾ ਕਿ ਮੈਂ ਰੋਣਾ ਏ ਭੋਗ ਵਾਸਤੇ, ਪਰ ਬਿਲਕੁਲ ਵੀ ਹੈਗਾ ਨਹੀਂ ਆਇਆ ਜਾ।
ਹਾਂ, ਤੂੰ ਤਾਂ ਜਦੇ ਪਿੱਟਣ ਲੱਗ ਜਾਂਦਾ ਜੇ ਭੋਗ ਨਾ ਮਿਲੇ ਤੈਨੂੰ।
ਆਇਆ ਜਾ ਬਿਲਕੁਲ ਵੀ ਨਹੀਂ ਹੈਗਾ ਗਾਇਜ਼, ਮੰਮਾ ਮੇਰੀ ਬੇਇੱਜ਼ਤੀ ਕਰਨਾ ਚਾਹੁੰਦੇ ਨੇ, ਆਹ ਗੱਲ ਆ।
ਆ ਦੇਖ ਗਾਈਜ਼, ਗਾਈਜ਼ ਭੈਣੇ, ਉਹ ਜਿਹੜੇ ਇੱਕ ਵੀਡੀਓ ਚੈਨਲ ਗਾਈਜ਼ ਭੈਣੇ ਹੈ, ਹੈ ਗਾਈਜ਼ ਕਹਿ ਰਿਹਾ, ਗਾਈਜ਼ ਭੈਣੇ, ਗਾਈਜ਼ ਭੈਣੇ ਵੀ ਬੋਲਦੇ ਹੁਣ।
ਮੈਂ ਆਪਣੇ ਗਾਇਜ਼ ਨੂੰ ਉਲਟਾ ਨਾਮ ਨਹੀਂ ਦਿੰਦਾ।
ਗਾਈਜ਼ ਨੂੰ ਆਪਣੇ ਗਾਈਜ਼ ਨੂੰ ਗਾਈਜ਼ ਭੈਣੇ ਕਿਹਾ ਏ। ਭੈਣੇ ਕੋਈ ਉਲਟਾ ਨਾਮ ਹੈ? ਭੈਣ ਤਾਂ ਸਹੀ ਨਾਮ ਹੈ। ਗਾਈਜ਼ ਭੈਣੇ। ਲੈ ਹਰੇਕ ਨੂੰ ਇਹ ਗਾਈਜ਼ ਭੈਣੇ ਗਾਈਜ਼ ਭੈਣੇ ਕਰ ਰਿਹਾ। ਲਾਲ ਮਿਰਚਾਂ ਦੇਖੋ ਪਿੱਛੇ ਹਨੇਰਾ ਕਿੰਨਾ ਹੋ ਗਿਆ, ਫੋਨ 'ਚ ਥੋੜੀ ਥੋੜੀ ਰੋਸ਼ਨੀ ਜੀ ਆ ਰਹੀ ਹੈ, ਪਰ ਹਨੇਰਾ ਹੋ ਗਿਆ ਪੂਰਾ,
ਹਨੇਰਾ ਤਾਂ ਹੋ ਗਿਆ, ਗਰਮੀ ਨੇ ਲਾ ਕਰਾਤੀ ਅੱਜ ਤਾਂ।
ਹਨੇਰਾ ਹੋ ਗਿਆ। ਗਰਮੀ ਭਾਦੋਂ ਦੀ ਬਣੀ ਪਈ ਆ, ਬੁਰਾ ਹਾਲ ਹੋ ਰਿਹਾ ਇੰਨਾ ਜ਼ਿਆਦੇ।
ਅੱਸੂ ਵੀ ਖਾਸਾ ਹੋ ਗਿਆ ਹੁਣ।
ਹੋਰ ਤੇ ਇੱਕ ਕਮੈਂਟ ਆਇਆ ਤਾਂ ਉਹਨਾਂ ਨੇ ਪੁੱਛਿਆ ਤਾਂ ਵੀ ਵੀਡੀਓ 'ਚ ਦੱਸਿਓ ਵੀ ਜੌਂ ਕਿੱਦਣ ਬੀਜਣੇ ਆ,
ਮੌਸਮ ਨੂੰ ਅੱਗੇ ਨਹੀਂ।
ਕਿਹੜੀ ਤਰੀਕ ਨੂੰ ਬੀਜਣੇ ਆ, ਦੱਸੋ।
3 ਤਰੀਕ ਦਾ ਪਹਿਲਾਂ ਨਰਾਤਾ ਕਰਨੀ।
ਹਾਂ, 3 ਦਾ ਪਹਿਲਾਂ ਨਰਾਤਾ, 2 ਨੂੰ ਜਿੱਦਣ ਆਖਰੀ ਸ਼ਰਾਧ ਪਊਗਾ, ਲਾਸਟ ਜਿਹੜਾ ਸਾਰਿਆਂ ਦਾ ਪੈਂਦਾ ਹੁੰਦਾ ਏ, ਉਹ ਸਾਂਝਾ ਸ਼ਰਾਧ ਹੁੰਦਾ ਜਿਹੜਾ ਸਾਰੇ ਪਾਉਂਦੇ ਆ ਗੁਰਦੁਆਰਿਆਂ 'ਚ ਹਨਾ, ਕੋਈ ਕਿਤੇ ਪਾਉਂਦਾ ਕੋਈ ਕਿਤੇ, ਉਹ ਸ਼ਰਾਧ ਵਾਲੇ ਦਿਨ ਉਹ ਬੀਜੇ ਜਾਂਦੇ ਆ ਜੌਂ ਹਨਾ।
ਉਹ 2 ਨੂੰ ਬੀਜੇ ਜਾਣਗੇ। ਮਾਉਸ ਨੂੰ। ਹੋਰ ਮਾਉਸ ਨੂੰ।
ਉਹੀ ਮੌਸ ਹੁੰਦੀ ਆ ਜਿੱਦਣ ਸਾਰਾ ਸਾਂਝਾ ਸ਼ਰਾਧ ਪੈਂਦਾ।
ਹਾਂ, ਉਹੀ ਮੱਸਿਆ।
ਹਾਂ, ਉਦਣ ਜੌਂ ਬੀਜੇ ਜਾਂਦੇ ਆ।
ਹਾਂ, ਉਸ ਨੂੰ ਮੱਸਿਆ ਕਹਿੰਦੇ ਨੇ, ਮੱਸਿਆ।
ਹਾਂ, ਉਹਦੀ ਆ ਜਿਹੜੀ ਆ ਛੋਟੀ ਜੀ ਹੈ, ਮੈਨੂੰ ਇਹਦੀ ਪਛਾਣ ਹੈ।
ਉਹ ਆ ਚੀਨੀ ਪਈ ਹੈ। ਉਹ ਚੀਨੀ ਵਾਲੀ ਸੀ।
ਛੋਟੀ ਛੋਟੀਆਂ 2-3 ਕੋਲੀਆਂ।
ਦੋ ਨੇ, ਚੀਨੀ ਵਾਲੀ ਹੈ।
ਤੇ ਜਿਵੇਂ ਤੁਹਾਨੂੰ ਦੱਸਤਾ ਵੀ ਮੌਸ ਵਾਲੇ ਦਿਨ ਜੌਂ ਬੀਜੇ ਜਾਣਗੇ, ਸਾਰੇ ਉਦਣੇ ਬੀਜਦੇ ਨੇ, ਅਸੀਂ ਵੀ ਉਦਣੇ ਬੀਜਦੇ ਹਾਂ ਜਿਸ ਦਿਨ ਸਾਂਝਾ ਸਰਾਧ ਪੈਂਦਾ ਏ। ਤੇ ਬਾਕੀ ਜੇ ਕੋਈ ਹੋਰ ਸਵਾਲ ਜਵਾਬ ਹੋਇਆ ਉਹਦਾ ਵੀ ਜਵਾਬ ਦਵਾਂਗੇ, ਜ਼ਰੂਰ ਪੁੱਛਿਓ।
ਉਹਦਾ ਵੀ ਜਵਾਬ
ਹਾਂ, ਜਿਹਦਾ ਕੋਈ ਸਵਾਲ ਜਵਾਬ ਹੋਇਆ, ਜੇ ਕੋਈ ਵੀ ਕੋਈ ਤਿੱਥ ਤਿਉਹਾਰ ਪੁੱਛਣਾ ਜਾਂ ਕੁਝ ਵੀ ਪੁੱਛਣਾ, ਬਸ ਕਮੈਂਟ ਕਰ ਦਿਆ ਕਰੋ, ਤੁਹਾਨੂੰ ਵੀਡੀਓ 'ਚ ਦੱਸ ਦਿਆ ਕਰੋ।
ਦੱਸ ਦਿਆ ਕਰਾਂਗੇ।
ਹਾਂ,
ਕਿੰਨੀ ਤਰ੍ਹਾਂ ਦਿਨ ਆ, ਅੱਸੂ ਵੀ ਚੜ ਗਿਆ, ਭਾਦੋ ਦੇ ਦਿਨਾਂ ਵਰਗੇ ਦਿਨ ਹੋ ਗਏ।
ਹੋਰ ਸਹੀ ਗੱਲ ਆ। ਲੈ ਅੱਛਾ ਅੱਛਾ, ਉਹ ਇਹਨਾਂ ਦੀ ਮੈਸਾਂ ਦੀ ਲਾਈਟ ਆ।
ਉਹ ਲਾਈ ਬਸ ਵਾਲੀ। ਹੋਰ ਸਮਾਨ ਸਾਰਾ ਚੱਕ ਕੇ।
ਹੁਣ ਸਮਾਨ ਕਈ ਵਾਰ ਐ ਹੁੰਦਾ ਫਿਰ ਸਮਾਨ ਚੱਕਣਾ ਪੈਂਦਾ। ਉਹ ਤੁਹਾਡੀ ਸਲਵਾਰ ਲਟਕ ਰਹੀ ਹੈ ਨਾ, ਵੀ ਮੀਂਹ ਆ ਜਾਂਦਾ ਕਈ ਵਾਰ, ਭਰੋਸਾ ਨਹੀਂ ਹੁੰਦਾ ਵੀ ਮੀਂਹ ਆ ਜੇ ਹਨਾ, ਤਾਂ ਹੀ ਸਾਰਾ ਫਿਰ ਚੁੱਲ੍ਹਾ ਚਾਲਾ ਸਾਰਾ ਸੈਂਤਣਾ ਪੈਂਦਾ।
ਉਹ ਤਾਂ ਹੀ ਤਾਂ ਇੰਨੀਆਂ
ਹੁਣ ਇਹਦੇ ਉੱਪਰ ਉਹ ਨਹੀਂ ਦੇਣਾ, ਉਹ ਠੰਡਾ ਹੋਏ ਤੇ।
ਠੰਡਾ ਹੋ ਜਾਂਦੇ ਤੱਤਾ।
ਅੱਛਾ,
ਬਣਾ ਕੇ ਚੜ ਗਿਆ ਹੁਣ।
ਕੀ ਕਹਿ ਰਹੀ ਤੀ? ਕੀ ਕਹਿ ਰਹੀ?
ਉਹ ਤਾਂ ਮੈਂ ਕਹਿ ਰਹੀ ਆ, ਕਹਿੰਦੀ ਇੰਨੀ
ਤੂੰ ਸਿਰ ਨਾ ਕਹਿ
ਨਾ ਨਾ, ਆ ਤਾਂ ਉਹੀ ਗਰਮੀ ਕਰਕੇ, ਗਰਮੀ ਸਿਰ ਤੇ ਰੱਖ ਲਈ ਚੁੰਨੀ
ਆ ਮੈਂ ਕਿੱਧਰ ਕੇ। ਚੰਗਾ ਚੰਗਾ ਨਹੀਂ।
ਗਰਮੀ ਬਹੁਤ।
ਹਨੇਰੇ ਚ।
ਮੈਂ ਰੋਟੀ ਇਹਨੇ ਖਾ ਲਈ ਫੁੱਕੀ।
ਇੰਨੀ
ਆ ਖਾ ਲਈ।
ਆਯੂ ਵੀ
ਕਾ ਉਹ ਤੇ ਉੱਪਰ ਉਹਦੇ ਨਾਲ ਖੇਡ ਜਾ ਲਵਾ ਕੇ ਖਾ ਲਈ।
ਚੱਲ ਜਿੰਨੇ ਕਾ ਖਾਂਦਾ ਉਹਨੇ ਕਾ ਖਲਾਈ ਬਸ।
ਟੀਵੀ ਤੇ ਲਾਣਾ ਨਹੀਂ ਤਾਂ ਫਿਰ ਮੈਂ
ਪਨੀਰ ਕੱਢਣਾ।
ਫੜੀ ਹੋਈ।
ਮੇਰੇ ਹੱਥਾਂ 'ਚ ਸਮੈਲ ਨਾ ਲੱਗ ਜੂ।
ਉਹ ਨਹੀਂ ਆਂਦੀ ਸਮੈਲ ਆਉਣ ਲੱਗ ਜੂਗੀ।
ਫੜੀ ਹੋਈ।
ਫੜ ਲੈ,
ਉਹ ਫੜ ਲੈ, ਗਰਮੀ ਬਹੁਤ ਖਾਏਗਾ ਨਾ।
ਫੜ ਲੈ।
ਕੱਟ ਇਹਦੇ ਨਾਲ ਹੀ ਕੱਟ।
ਪਨੀਰ, ਲੱਸੀ ਦਾ ਪਨੀਰ ਬਣਾਇਆ। ਇੱਧਰ ਆਲੂ ਉਬਾਲੇ ਪਏ ਆ,
ਉਹ ਦੂਈ ਕੜਛੀ ਕਿੱਥੇ ਆ ਆਪਣੀ ਛੋਟੀ
ਪਤਾ ਨਹੀਂ।
ਕੜਛੀ ਖੋਲ।
ਲੱਸੀ ਤਾਂ ਘੱਟੇ ਪੀ ਜਾਂਦੀ ਆ, ਖੱਟੀ ਬਹੁਤ ਹੁੰਦੀ ਆ, ਪਾਣੀ ਪਾ ਕੇ ਪੀ ਜਾਂਦੀ ਆ, ਇਹਦਾ ਪਨੀਰ ਬਣ ਜਾਂਦਾ ਪਰ ਵਧੀਆ। ਆਬੂ ਵੀ ਕਿਵੇਂ ਨਿਗਾਹ ਟਕਾਈ ਦੇਖ ਰਿਹਾ, ਇਹਦੀ ਨਲੀ ਮੂੰਹ ਤੱਕ ਪਹੁੰਚਣ ਵਾਲੀ ਹੋਈ ਹੋਈ ਆ। ਆਹ ਦੇਖੋ ਨਲੀ ਇਹਦੀ ਮੂੰਹ ਤੱਕ ਪਹੁੰਚਣ ਵਾਲੀ ਹੋਈ।
ਬਸ।
ਜ਼ਿਆਦਾ ਨਹੀਂ ਦਿਖਾ ਸਕਦੇ ਫਿਰ, ਜੇ ਕੋਈ ਰੋਟੀ ਖਾ ਰਿਹਾ ਹੋਇਆ, ਰੋਟੀ ਵੀ ਨਹੀਂ ਖਾਣੀ ਕਿਸੇ ਨੇ।
ਬਿਮਾਰ ਹੋ ਰਿਹਾ।
ਹੋਰ
ਆ ਦਵਾਈ ਲੈਣੀ ਆ, ਆ ਦਵਾਈ ਲੈਣੀ ਆ।
ਹੁਣ ਇਹ ਕੀ ਮੰਗ ਰਿਹਾ?
ਹੈ?
ਕੀ ਮੰਗ ਰਿਹਾ?
ਇਹ ਤਾਂ ਕੁਛ ਨਹੀਂ ਮੰਗਦਾ, ਪੱਲਾ ਮਾਰ, ਮੈਂ ਚੁੰਨੀ ਲਿਆਵਾਂ।
ਪਾਣੀ ਮੰਗ ਰਿਹਾ।
ਹੱਥ ਪੱਲਾ ਮਾਰਦਾ।
ਲੋ ਜੀ, ਪਨੀਰ ਬਣ ਗਿਆ। ਹੁਣ ਇਹਦੇ ਵਿੱਚ ਨਾ ਆਲੂ ਪਾ ਲੈਣੇ ਆ, ਨੂਣ ਮਿਰਚ ਪਾ ਲੈਣਾ। ਨਾਲ ਬਣਾਈ ਹੈ ਮੂੰਗੀ ਮਸਰੀ ਦੀ ਦਾਲ। ਇਹਦੇ ਵਿੱਚ ਆ ਵੱਡੇ ਵੱਡੇ ਟਮਾਟਰ ਆ ਨਾ।
ਉਹ ਤੜਕੇ ਚ ਪਾਏ ਨੇ।
ਤੜਕਾ, ਹਾਂ, ਟਮਾਟਰ ਪਏ ਤੇ ਇੱਕ ਦੋ ਬਚੇ, ਫਿਰ ਉਹ ਪਾਤੇ। ਹੁਣ ਰੋਜ਼ ਨਹੀਂ ਅਸੀਂ ਸਬਜ਼ੀਆਂ 'ਚ ਪਾਉਂਦੇ ਹੈਗੇ। ਮੂੰਗੀ ਮਸਰੀ ਦੀ ਦਾਲ ਬਣਾਈ ਆ ਅੱਜ, ਅੱਜ ਖਾਵਾਂਗੇ ਦਾਲ।
ਆਲੂ ਦਾ ਪਾਉਂਦੀ ਨਹੀਂ।
ਬਹੁਤ ਹੈ ਵਾਧੂ।
ਅੱਛਾ, ਸਵੇਰੇ ਸਬਜ਼ੀ ਬਣਾ ਇੰਨੇ ਛੋਲੇ ਪਏ ਹੋਏ ਨੇ ਆਲੂ ਨੇ।
ਸਵੇਰੇ ਕਾਹਦੀ ਸਬਜ਼ੀ ਬਣਾਉਣੀ? ਅੱਛਾ, ਦੋ ਆਲੂ ਤਾਂ ਮੈਂ ਚੱਕ ਲੇਗੀ, ਮੈਨੂੰ ਐ ਤਾਂ ਵੀ ਜ਼ਿਆਦਾ ਹੀ ਉਹੀ ਖਾਣੇ ਨੂੰ।
ਕਾਹਦੇ ਖਾਤਰ? ਨਾ ਬਸ ਸਰ ਜੂਗਾ, ਇੱਕੋ ਟਾਈਮ ਜੇ ਬਣਾਉਣੀ ਆ।
ਅੱਛਾ, ਕਾਲੇ ਛੋਲੇ ਕਿ ਚਿੱਟੇ?
ਚਿੱਟੇ ਨੇ।
ਅੱਛਾ। ਲਓ ਜੀ, ਹੁਣ ਰੋਟੀ ਸਭ ਤੋਂ ਪਹਿਲਾਂ ਮੈਂ ਯੂਵੀ ਨੂੰ ਦੇ ਰਹੀ ਹਾਂ ਪਾ ਕੇ। ਯੂਵੀ ਤਾਂ ਪਨੀਰ ਖਾਂਦਾ ਨਹੀਂ ਹੈਗਾ। ਕਿਆ ਨੂਣ ਮਿਰਚ ਪਾਉਣਾ?
ਨੂਣ ਮਿਰਚ ਪਾ
ਯੂਵੀ ਦਾ ਪਨੀਰ ਖਾਂਦਾ ਨਹੀਂ ਹੈਗਾ, ਉਹਨੂੰ ਮੂੰਗੀ ਦੀ ਦਾਲ, ਮੂੰਗੀ ਮਸਰੀ ਦੀ ਦਾਲ ਦੇਖ ਲਈ। ਦਾਲਾਂ ਜਿਹੜੀਆਂ ਉਹਦੀਆਂ ਦੋ ਤਿੰਨ ਆ, ਸਾਰੀਆਂ ਬਹੁਤ ਜ਼ਿਆਦਾ ਪਸੰਦ ਆ ਉਹਨੂੰ। ਪਹਿਲਾਂ ਉਹਨੂੰ ਦੇ ਦਈਏ ਰੋਟੀ। ਰੋਟੀ ਕੱਦਾ ਮੰਗ ਰਿਹਾ ਉਹ।
ਤੇ ਨੂਣ ਮਿਰਚ ਪਾ ਦਾਂ।
ਲਓ ਜੀ, ਅਸੀਂ ਖਾਣਾ ਪੀਣਾ ਖਾ ਕੇ ਆਪਣੇ ਬੈਠ ਗਏ। ਹੁਣ ਤੁਸੀਂ ਵੀ ਸੋਚੋਗੇ ਵੀ ਤੁਸੀਂ ਖਾਣਾ ਪੀਣਾ ਆਪਦਾ ਕਰਕੇ ਰੋਜ਼ ਬੈਠ ਜਾਂਦੇ ਹੋ ਲੈਕਚਰ ਦੇਣ। ਲੈਕਚਰ ਦੇਣ ਨਹੀਂ ਅਸੀਂ ਬੈਠਦੇ। ਮਤਲਬ ਵੀ ਹੁਣ ਅੱਜ ਕੱਲ੍ਹ ਨਾ ਸਾਡੀ ਸਾਰਿਆਂ ਦੀ ਹਨਾ ਸਿਹਤ ਇਦਾਂ ਦੀ ਚੱਲ ਰਹੀ ਹੈ, ਸਾਰਿਆਂ ਦੀ ਉਹ ਤਕਰੀਬਨ, ਕਦੇ ਕੋਈ, ਹਾਂ, ਪਤਾ ਨਹੀਂ ਕਿਆ ਹੋ ਰਿਹਾ।
ਮੌਸਮ ਬਦਲਣ ਕਰਕੇ।
ਮੇਰਾ ਤਾਂ ਐਨ ਠੀਕ ਆ।
ਚੱਲ ਬਾਬਾ ਤੂੰ ਠੀਕ ਵੀ ਰਹੇ ਆਪ ਸਾਰ।
ਤੂੰ ਜੇ ਉਲਝ ਜੇ, ਜੇ ਤੂੰ ਉਲਝ ਜੇ ਮੈਂ ਤੂੰ ਛੇਤੀ ਠੀਕ ਵੀ ਨਹੀਂ ਹੁੰਦਾ ਫਿਰ।
ਛੇਤੀ ਠੀਕ ਵੀ ਨਹੀਂ ਹੁੰਦਾ, ਸਾਂਭੇ ਵੀ ਨਹੀਂ ਜਾਣੇ ਹੈਗੇ। ਇੱਕ ਇੱਕ ਬਿਮਾਰ ਹੈ ਹਜੇ, ਉਹੀ ਨਹੀਂ ਸਾਂਭਿਆ ਜਾ ਰਿਹਾ, ਤੇ ਵਿੱਚੇ ਸਾਰਿਆਂ ਦੀ ਸਿਹਤ ਜੀ ਖਰਾਬ ਹੋ ਰਹੀ, ਮੇਰੀ ਵੀ ਹੋ ਰਹੀ ਹੈ ਕੱਲ੍ਹ ਦੀ ਹੈ ਨਾ ਸ਼ਾਮ ਦੀ ਤੇ ਨਾ ਸਵੇਰ ਦੀ ਅੱਜ ਤੇ ਸ਼ਾਮ ਨੂੰ ਤਾਂ ਕੱਲ੍ਹ ਥੋੜ੍ਹੀ ਥੋੜ੍ਹੀ ਸੀਗੀ, ਅੱਜ ਸਵੇਰ ਦੀ ਜ਼ਿਆਦਾ ਹੋ ਰਹੀ ਹੈ। ਮੈਂ ਜਿਵੇਂ ਪਹਿਲਾਂ ਦੱਸਿਆ, ਮੇਰੀ ਇੱਕ ਬਾਂਹ ਤਾਂ ਪੂਰੀ ਦਰਦ ਕਰਨੇ ਤੋਂ ਨਹੀਂ ਹਟ ਰਹੀ ਹੈਗੀ। ਇਸ ਕਰਕੇ ਨਾ ਜਿਹੜਾ ਵਲੌਗ ਹੈ ਇਹ ਸਾਡਾ ਕਿਤੇ ਕਿਤੇ ਥੋੜ੍ਹਾ ਥੋੜ੍ਹਾ ਸ਼ਾਰਟ ਲੈ ਕੇ ਬਣਾ ਰਹੇ ਹਾਂ, ਵੀ ਪੂਰੀ ਤਰ੍ਹਾਂ ਵਧੀਆ ਜਿਹੇ ਤਰੀਕੇ ਨਾਲ ਨਹੀਂ ਬਣ ਰਿਹਾ ਹੈਗਾ। ਕੋਸ਼ਿਸ਼ ਕਰਦੇ ਆ ਵੀ ਬਣਾਈਏ, ਜਦ ਬਣਾਉਣ ਲੱਗਦੇ ਆ ਫਿਰ ਉੱਠਦੇ ਆ ਬਣਾਉਣ ਵਾਸਤੇ, ਫਿਰ ਬਸ ਆਪਦਾ ਕੰਮ ਨਿਬੇੜ ਕੇ ਪੈ ਜਾਂਦੇ ਆ ਹਨਾ। ਮੈਂ ਤਾਂ ਅੱਜ ਬਸ ਇਹੀ ਕਰ ਰਹੀ ਹਾਂ, ਕੰਮ ਨਿਬੇੜ ਕੇ ਬਸ ਪੈ ਰਹੀ, ਸਵੇਰ ਦੀ ਪਈ ਹਾਂ ਅੱਜ ਤਾਂ ਮੈਂ ਹਨਾ। ਰੋਟੀ ਬਣਵਾਈ ਆ ਬਸ ਸ਼ਾਮ ਨੂੰ, ਤੇ ਬਸ ਹੁਣ ਤੁਹਾਨੂੰ ਥੋੜ੍ਹਾ ਬਹੁਤਾ ਵਲੌਗ ਦੇ ਰਹੇ ਆ ਹਨਾ। ਤੇ ਰੋਟੀ ਪਾਣੀ ਦੇਖੋ ਜਿਵੇਂ ਖਾ ਲਿਆ ਵਾ ਸਾਰਿਆਂ ਨੇ। ਗਰਮੀ ਅੱਤ।
ਦੀ ਪੈ ਰਹੀ ਹੈ ਤੇ ਬੈਠ ਕੇ ਵੀ ਅਸੀਂ ਕੁਝ ਮਤਲਬ ਐਦਾਂ ਨਹੀਂ ਵੀ ਕੋਈ ਵੀ ਲੈਕਚਰ ਤੁਹਾਨੂੰ ਦੇ ਰਹੇ, ਆਪਣਾ ਹਨਾ ਤੁਹਾਡੇ ਆਪਣੀਆਂ ਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਮੈਂ ਦੱਸਣਾ ਚਾਹੁੰਦੀ ਹਾਂ ਵੀ ਜਿਵੇਂ ਅਸੀਂ ਹੁਣ YouTube ਦੀ ਜਰਨੀ ਹੈ ਹਨਾ, ਜਿਵੇਂ ਸਾਡੀ ਵਧੀਆ ਚੱਲ ਰਹੀ ਹੈ, ਦੇਖੋ ਵਧੀਆ ਆ ਰਹੇ, ਵਧੀਆ ਇਨਕਮ ਵੀ ਠੀਕ ਆਉਂਦੀ ਆ, ਮਤਲਬ ਠੀਕ ਆਉਂਦੀ ਆ ਵੀ ਮਹੀਨੇ ਦਾ ਗੁਜ਼ਾਰਾ ਜਿਵੇਂ ਆਪਣਾ, ਜਿਵੇਂ ਆਪਾਂ ਇੱਕ ਪ੍ਰਾਈਵੇਟ ਲੱਗ ਜਾਂਦੇ ਹਾਂ ਜੋਬ 'ਤੇ ਹੈ ਨਾ, ਪ੍ਰਾਈਵੇਟ ਜੋਬ 'ਤੇ ਲੱਗ ਜਾਂਦੇ ਹਾਂ ਤਾਂ ਪ੍ਰਾਈਵੇਟ ਜੋਬ 'ਤੇ ਕਿੰਨੇ ਕੁ ਮਿਲ ਜਾਂਦੇ ਆ, ਘੱਟ ਵੀ ਮਿਲਦੇ ਆ, ਵੱਧ ਵੀ ਮਿਲਦੇ ਆ, ਬਸ ਜਿੱਥੋਂ ਘੱਟ ਮਿਲਦੇ ਆ ਸਮਝੋ ਵੀ ਓਨੀ ਕੁ ਇਨਕਮ ਸਾਨੂੰ ਆ ਜਾਂਦੀ ਹੈ ਤਾਂ ਠੀਕ ਆ। ਤੇ ਬਾਕੀ ਰਿਹਾ ਵੀ ਅਸੀਂ ਇਸ ਇਨਕਮ ਦਾ ਕੀ ਕਰਦੇ ਹਾਂ ਅਸੀਂ, ਮੈਂ ਤਾਂ ਜ਼ਿਆਦਾ ਆਪਣੀ ਇਨਕਮ ਦੇਖੋ ਜ਼ਿਆਦਾਤਰ ਜੋੜੇ ਰਹੀ ਹਾਂ, ਕਿਉਂਕਿ ਮੈਨੂੰ ਐਂ ਵੀ ਚਲੋ ਵੀ ਆਪਣਾ ਹੈ ਨਾ ਵੀ ਕੁਛ ਥੋੜ੍ਹਾ ਜਿਹਾ ਫਾਇਦਾ ਹੋ ਜੇ, ਵੀ ਮਤਲਬ ਵੀ ਆਪਾਂ ਕੁਛ ਬਣਾ ਲਈਏ, ਜਿਵੇਂ ਇਹ ਨਹੀਂ ਵੀ ਕੋਈ ਇੱਦਾਂ ਸੋਨੇ ਦੀ ਚੀਜ਼ ਜਾਂ ਗੋਲਡ ਬਣਾ ਲਈਏ, ਇਹ ਤਾਂ ਬਹੁਤ ਵੀ ਇੱਦਾਂ ਦੀ ਕੋਈ ਸੋਚ ਨਹੀਂ ਹੈ। ਜਿਵੇਂ ਸਾਨੂੰ ਸਭ ਤੋਂ ਜ਼ਿਆਦਾ ਨਾ ਕੱਪੜ, ਹਜੇ ਜਿਵੇਂ ਅਸੀਂ ਨਵਾਂ ਨਵਾਂ ਘਰ ਪਾਇਆ ਹੈ ਤਾਂ ਅਸੀਂ ਕਿਸੇ ਕਮਰੇ 'ਚ ਕਬਰਡ ਨਹੀਂ ਲਗਵਾਇਆ ਹੈਗਾ ਹਜੇ ਤੱਕ। ਤੇ ਇੱਧਰ ਸਾਨੂੰ ਕੱਪੜਿਆਂ ਦਾ ਬਹੁਤ ਜ਼ਿਆਦਾ ਔਖਾ ਹੈ ਹੈ ਨਾ, ਕੱਪੜੇ ਮਤਲਬ ਕੱਪੜੇ ਰੱਖਣ ਨੂੰ ਸਾਡੇ ਇੰਨੀ ਜਗ੍ਹਾ ਨਹੀਂ ਹੈਗੀ। ਤੇ ਜਿਵੇਂ ਮੇਰੇ ਕੋਲ ਇੱਕ ਹੀ ਅਲਮਾਰੀ ਹੈ ਮੇਰੇ ਕੋਲ ਮੇਰੇ ਵਿਆਹ ਦੀ ਬਸ, ਇਸ ਕਰਕੇ ਕੱਪੜਿਆਂ ਦੀ ਸਟੋਰੇਜ ਲਈ ਸਾਡੇ ਕੋਲ ਇੰਨੀ ਸਟੋਰੇਜ ਹੈ ਨਹੀਂ। ਔਰ ਉਹੀ ਅਲਮਾਰੀ ਵਿੱਚ ਥੁੰਨਮ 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 ਥੁੰਨ ਕਰੀ ਜਾਂਦਾ। ਇੱਕ ਆ ਯੂਵੀ ਦੀ ਬਸ ਛੋਟੀ ਜਿਹੀ ਯੂਵੀ ਦੀ ਲਿਆਂਦੀ ਹੋਈ ਆ, ਜੇ ਇੱਧਰ ਤਾਂ ਬਸ ਯੂਵੀ ਦੇ ਹੀ ਆਉਂਦੇ ਆ, ਉਹ ਵੀ ਬਸ ਜਿਹੜੇ ਘਰ ਪਾਉਂਦਾ ਏ, ਡਰੈਸਾਂ ਡਰੂਸਾਂ ਥੱਲੇ ਰੱਖ ਲਈਦੀਆਂ ਏ। ਸਟੋਰ ਸਾਡਾ ਉੱਪਰ ਹੈ, ਇਸ ਕਰਕੇ ਮੇਰੀ ਅਲਮਾਰੀ ਉੱਪਰ ਪਈ ਆ। ਤੇ ਜਿਵੇਂ ਉਹ ਸਾਨੂੰ ਚੜ੍ਹਨਾ ਉਤਰਨਾ ਔਖਾ ਹੈ ਨਾ, ਜਿਹੜੇ ਆਪਾਂ ਡੇਲੀ ਕੱਪੜੇ ਪਾਉਂਦੇ ਹਾਂ ਨਹਾ ਧੋ ਕੇ ਹੈ ਨਾ, ਹੁਣ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਫਿਰ ਬਾਰ ਬਾਰ ਉੱਪਰ ਚੜ੍ਹਨ ਥੋੜ੍ਹੀ ਜਾ ਸਕਦੇ ਹਾਂ ਹੈ ਨਾ। ਤੇ ਉਹ ਵੀ ਅਲਮਾਰੀ ਭਰੀ ਪਈ ਆ ਹੈ ਨਾ। ਤੇ ਬਾਕੀ ਜੋ ਵੀ ਹੈ ਜਿਵੇਂ ਮੰਜੇ ਬਿਸਤਰੇ ਵੀ ਨਾ, ਸੋਰੀ ਬਿਸਤਰੇ ਆਹ ਜੋ ਵੀ ਹੈ ਨਾ, ਕੰਬਲ ਕੁੰਬਲ ਇਹ ਅਸੀਂ ਬੈੱਡਾਂ 'ਚ ਰੱਖ ਦਿੰਦੇ ਹਾਂ, ਸ਼ਾਮ ਨੂੰ ਕੱਢ ਲੈਂਦੇ ਹਾਂ, ਸਵੇਰੇ ਰੱਖ ਦਿੰਦੇ ਹਾਂ ਵਿੱਚ। ਤੇ ਇਹ ਸਟੋਰੇਜ ਕਰਨ ਲਈ ਸਾਨੂੰ ਬਹੁਤ ਜ਼ਿਆਦਾ ਔਖਾ ਹੈ, ਸਪੇਸ ਬਹੁਤ ਘੱਟ ਆ ਵੀ ਮਤਲਬ ਬਸ ਮੈਂ ਆਪਣੀ ਇਨਕਮ ਹੈ ਜਿਹੜੀ ਉਹ ਇੱਦਾਂ ਜੋੜ ਰਹੀ ਹੈ ਕਿ ਅਸੀਂ ਇੱਕ ਕਮਰੇ 'ਚ ਕਬਰਡ ਬਣਵਾ ਲਈਏ, ਕਿਉਂਕਿ ਲੱਕੜ ਦਾ ਕੰਮ ਹੈ ਜਿਹੜਾ ਉਹ ਬਹੁਤ ਮਹਿੰਗਾ ਹੈ ਨਾ, ਇਸ ਕਰਕੇ।
ਲੱਕੜ ਦਾ।
ਹਾਂ, ਇਸ ਕਰਕੇ ਵੀ ਜੇ ਕਬਰਡ ਬਣ ਜਾਣਗੇ ਹੈ ਨਾ ਵੀ ਫਿਰ ਸਾਨੂੰ ਥੋੜ੍ਹਾ ਆਸਾਨ ਹੋ ਜਾਊਗਾ।
ਹੂੰ।
ਇੱਕ ਕਮਰੇ 'ਚ ਬਣ ਜਾਣ ਉਹ ਵੀ ਬਹੁਤ ਆ। ਫਿਲਹਾਲ ਅਸੀਂ ਇੱਕ ਕਮਰੇ 'ਚ ਕਬਰਡ ਤਿਆਰ ਕਰਵਾਉਣੇ ਆ ਬਸ, ਹੋਰ 'ਚ ਤਾਂ ਹਜੇ ਇੰਨਾ ਸੋਚ ਵੀ ਨਹੀਂ ਸਕਦੇ ਹੈਗੇ, ਕਿਉਂਕਿ ਉਹ ਵੀ ਬਸ ਇੱਕ ਸਾਡਾ ਐ ਵੀ ਕੱਪੜੇ ਢੱਕੇ ਜਾਣਗੇ ਹੈ ਨਾ, ਜਿਵੇਂ ਅਸੀਂ ਥਾਂ ਥਾਂ ਤੈਹਾਂ ਮਾਰ ਕੇ ਰੱਖ ਦਿੰਦੇ ਹਾਂ ਵੀ ਇੱਦਾਂ ਸਾਡੀ ਜਗ੍ਹਾ ਜਮ੍ਹਾਂ ਬਿਲਕੁਲ ਵੀ ਜਗ੍ਹਾ ਨਹੀਂ ਹੈਗੀ ਵੀ। ਇਸ ਲਈ ਬਸ ਮੈਂ ਜਿਹੜੀ ਆਪਣੀ ਇਨਕਮ ਹੈ ਜ਼ਿਆਦਾਤਰ ਉਹ ਜੋੜ ਰਹੀ ਹਾਂ ਤਾਂ ਕਿ ਮੈਂ ਇਹ ਮੇਰੀ ਇਕੱਲੀ ਦੇ ਨਾਲ ਨਹੀਂ ਹੋਣਾ, ਉਹ ਐ ਵੀ ਵਿੱਚ ਮੈਂ ਥੋੜ੍ਹੇ ਬਹੁਤੇ ਪਾ ਸਕਦੀ ਹਾਂ ਹੈ ਨਾ, ਪਾ ਕੇ ਫਿਰ ਸਾਡਾ ਛੇਤੀ ਕਬਰਡ ਤਿਆਰ ਹੋ ਜਾਊਗਾ ਵੀ ਫਿਰ ਅਸੀਂ ਆਪਣੇ ਕੱਪੜੇ ਲੀੜੇ ਆ ਜਿਹੜੇ ਉਹ ਢੱਕ ਸਕਦੇ ਹਾਂ ਹੈ ਨਾ, ਵੀ ਰੱਖ ਸਕਦੇ ਹਾਂ ਆਪਦੇ ਉਹ। ਫਿਰ ਮੇਰੇ ਵਿਆਹ ਦੀ ਵੀ ਅਲਮਾਰੀ ਇੱਕੋ ਹੀ ਆ। ਅੱਜ ਕੱਲ੍ਹ ਕੱਪੜੇ ਵੀ ਦੇਖੋ ਕਿੰਨੇ ਹੁੰਦੇ ਨੇ, ਫਿਰ ਆਪਾਂ ਜਿਹੜੇ ਆਹ ਕੰਬਲ ਬਿਸਤਰੇ ਸਾਰਾ ਕੁਝ ਚਾਦਰਾਂ ਸਭ ਕੁਝ ਹੁੰਦਾ, ਇਹ ਵੀ ਆਪਾਂ ਅਲਮਾਰੀਆਂ 'ਚ ਰੱਖਦੇ ਹਾਂ ਧੋ ਸਮਾਰ ਕੇ ਨਾ, ਵੀ ਉਹਦੇ ਵਾਸਤੇ ਵੀ ਫਿਰ ਬੈੱਡ ਵੀ ਭਰੇ ਪਏ ਹੁੰਦੇ ਆ ਅੱਜ ਕੱਲ੍ਹ। ਬੈੱਡ ਵੀ ਦੋਵੇਂ ਬੈੱਡ ਵੀ ਭਰੇ ਪਏ ਆ ਸਾਰੇ ਹੈ ਨਾ। ਸਾਰੇ ਸਾਡੇ ਹੈਗੇ ਆ 4-5 ਬੈੱਡ ਆ, ਪਰ 4-5 ਪਰਿਵਾਰ ਦੇ ਹਿਸਾਬ ਨਾਲ ਸਾਰਿਆਂ ਦਾ ਸਮਾਨ ਆ ਤੇ ਟੋਟਲੀ ਸਭ ਦੇ ਬੈੱਡ, ਸਾਰੇ ਬੈੱਡ ਭਰੇ ਪਏ ਨੇ, ਇੰਨਾ ਜ਼ਿਆਦਾ ਇਹ। ਫਿਰ ਵੀ ਸਾਡਾ ਅੱਧਾ ਸਮਾਨ ਅਸੀਂ ਲੰਦੇ ਵੀ ਨਹੀਂ ਹੈਗੇ। ਜਿਸ ਚੀਜ਼ ਅਸੀਂ ਜ਼ਿਆਦਾਤਰ ਵੀ ਕਿਚਨ ਦਾ ਸਮਾਨ ਵੀ ਅਸੀਂ ਮੇਚ ਮੇਚ ਦਾ ਰੱਖਿਆ ਹੋਇਆ, ਵੀ ਇੱਕ ਤਾਂ ਗੰਦਗੀ ਕਰਕੇ ਵੀ ਜ਼ਿਆਦਾ ਚੱਲ ਗੰਦਗੀ ਵੀ ਨਾ ਪਵੇ, ਤੇ ਦੂਜਾ ਇਹ ਵੀ ਸਾਡੇ ਰੱਖਣ ਨੂੰ ਇੰਨੀ ਸਪੇਸ ਹੈ ਨਹੀਂ, ਵੀ ਉਹ ਫਿਰ ਬੈੱਡਾਂ 'ਚ ਰੱਖਣ ਨਾਲੋਂ ਫਿਰ ਅਸੀਂ ਲੰਦੇ ਹੀ ਨਹੀਂ ਹੈਗੇ ਕੋਈ ਵੀ ਚੀਜ਼, ਵੀ ਬੈੱਡਾਂ 'ਚ ਰੱਖਣੀ ਹੈ, ਰੱਖਣ ਨੂੰ ਜਗ੍ਹਾ ਤਾਂ ਹੈ ਨਹੀਂ। ਜੇ ਜਗ੍ਹਾ ਹੋਵੇ ਤਾਂ ਲਈਏ ਵੀ, ਜੇ ਜਗ੍ਹਾ ਹੀ ਨਹੀਂ ਹੈ ਫਿਰ ਅਸੀਂ ਲੰਦੇ ਵੀ ਨਹੀਂ ਹੈਗੇ। ਇਸ ਕਰਕੇ ਬਸ ਮੈਂ ਜੇ ਤੁਹਾਨੂੰ ਇਹੀ ਦੱਸਣਾ ਸੀਗਾ ਆਪਣੇ, ਮਤਲਬ ਦੇਖੋ ਗੱਲ ਜਿਹੜੀ ਵੀ ਹੁੰਦੀ ਹੈ ਆਪਣੀ ਹੈ ਨਾ, ਆਪਾਂ ਤੁਹਾਡੇ ਨਾਲ ਹਰ ਇੱਕ ਸ਼ੇਅਰ ਕਰਦੇ ਹਾਂ, ਜਿਵੇਂ ਆਪਾਂ ਫੈਮਿਲੀ 'ਚ ਆਪਸ 'ਚ ਗੱਲ ਕਰਦੇ ਹਾਂ। ਅੱਜ ਮੈਂ ਤੁਹਾਡੇ ਨਾਲ ਉੱਦਾਂ ਬੈਠ ਕੇ ਗੱਲ ਕਰ ਰਹੀ ਹਾਂ, ਵੀ ਉਹ ਤੁਹਾਨੂੰ ਵੀ ਆਹੀ ਗੱਲ ਦੱਸ ਰਹੀ ਹਾਂ ਜਿਵੇਂ ਅਸੀਂ ਆਪਣੀ ਫੈਮਿਲੀ 'ਚ ਕਰਦੇ ਹਾਂ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹਾਂ ਵੀ ਵਲੋਗ ਬਣਾਉਣ ਨੂੰ ਕੁਛ ਹੈ ਨਾ ਵੀ ਅੱਜ ਕੱਲ੍ਹ ਬਣਾਇਆ ਨਹੀਂ ਜਾ ਰਿਹਾ ਸਿਹਤ ਢਿੱਲੀ ਕਰਕੇ, ਇਸ ਕਰਕੇ ਜਿਹੜੀ ਪਰਿਵਾਰ 'ਚ ਅਸੀਂ ਗੱਲ ਕਰੀ ਆ ਉਹ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਹੈ ਨਾ, ਵੀ ਚਲੋ ਮੈਂ ਵੀ ਥੋੜ੍ਹੀ ਇਨਕਮ ਪਾ ਦੂੰਗੀ ਵਿੱਚ। ਤਾਂ ਉੱਦਾਂ ਬਸ ਵੀ ਹਜੇ ਤਾਂ ਨਹੀਂ, ਇੱਕੋ ਲੱਖ ਤਾਂ ਨਹੀਂ, ਵੀ ਹਜੇ ਤਾਂ ਲੱਗਣਗੇ 2-4 ਮਹੀਨੇ ਹੋਰ, ਇੰਨੇ ਤਾਂ ਹਜੇ ਹੋਏ ਵੀ ਨਹੀਂ ਹੈਗੇ। ਇੱਕ ਕਮਰੇ 'ਚ ਕਬੜ ਬਣਵਾਉਣ ਜੋਗੇ ਵੀ ਹਜੇ 2-4 ਮਹੀਨੇ ਹੋਰ ਲੱਗਣਗੇ। ਕੋਈ ਗੱਲ ਨਹੀਂ, ਦੇਖਦੇ ਹਾਂ ਦੋ ਕੁ ਮਹੀਨੇ ਤੱਕ ਆਪਣਾ ਕੰਮ ਸ਼ੁਰੂ ਕਰਵਾਉਂਦੇ ਹਾਂ, ਕਿਉਂਕਿ ਕੱਪੜਿਆਂ ਦਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ, ਜਗ੍ਹਾ ਬਿਲਕੁਲ ਨਹੀਂ ਹੈਗੀ, ਬਹੁਤ ਔਖੇ ਅਸੀਂ। ਤੇ ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਜੇ ਤੁਹਾਨੂੰ ਸਾਡੇ ਵਲੌਗਸ ਪਸੰਦ ਆਉਂਦੇ ਨੇ ਹਨਾ, ਵੀਡੀਓਜ਼ ਪਸੰਦ ਆਉਂਦੀਆਂ ਨੇ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਕੋਈ ਗਲਤੀ ਹੋਈ ਤਾਂ ਦੱਸ ਦਿਆ ਕਰੋ, ਯੂਵੀ ਦੀ ਹੋਈ ਤਾਂ ਵੀ ਦੱਸ ਦਿਆ ਕਰੋ, ਕਿਉਂਕਿ ਯੂਵੀ ਦੇ ਜਦ ਅਸੀਂ ਤਾਂ ਆ ਦੇਖੋ ਹੁਣ ਇਹਦੇ ਨਾਟਕ ਨਾ, ਜਦ ਵੀ ਮੈਂ ਬੈਠਦੀ ਹਾਂ ਕੋਈ ਗੱਲ ਕਰਨ ਲਈ, ਇਹਦੇ ਨਾਟਕ ਇਦਾਂ ਦੇ ਤਾਂ ਸ਼ੁਰੂ ਹੋ ਜਾਂਦੇ ਨੇ ਕਿਉਂਕਿ ਇਹਦੇ ਖੁਦ ਦੇ ਨਾਟਕ ਟੀਵੀ ਵਾਲੇ ਬੰਦ ਹੋ ਜਾਂਦੇ ਨੇ।
ਸੌਂ ਗਿਆ।
ਸਾਹਮਣੇ ਟੀਵੀ ਲੱਗਿਆ ਹੋਇਆ ਔਰ ਮੈਂ ਬੰਦ ਕਰਾਤਾ, ਇਹ ਸੌਂ ਗਿਆ ਵੀ ਮੰਮਾ ਹਟ ਜਾ। ਚਲੋ ਜੀ, ਹੁਣ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ ਹਨਾ। ਜੇ ਮੇਰਾ ਸੁਝਾਅ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਮੈਨੂੰ ਪਲੀਜ਼ ਸਪੋਰਟ ਕਰਿਓ, ਮੈਨੂੰ ਦੱਸਿਓ ਕਮੈਂਟਾਂ 'ਚ ਵੀ ਹਾਂ ਤੁਹਾਡਾ ਸੁਝਾਅ ਬਹੁਤ ਵਧੀਆ ਏ। ਵੀ ਮੈਂ ਪੈਸੇ ਫਾਲਤੂ ਦੇਖੋ ਜਿੰਨੀ ਕੁ ਚੀਜ਼ ਦੀ ਲੋੜ ਆ ਉਨੀ ਕੁ ਚੀਜ਼ਾਂ ਲੈ ਰਹੀ ਹਾਂ। ਕੱਪੜੇ ਲੀੜੇ ਦੀ ਲੋੜ ਪੈਂਦੀ ਹੈ ਮੈਂ ਉਹ ਵੀ ਲੈ ਰਹੀ ਹਾਂ, ਫਾਲਤੂ ਆਪਾਂ ਖਰਚਾ ਨਹੀਂ ਕਰਦੇ ਹੈਗੇ। ਤੇ ਬਸ ਜਿਹੜੀ ਚੀਜ਼ ਦੀ ਜ਼ਰੂਰਤ ਹੈ ਵੀ ਜਿਵੇਂ ਤੁਹਾਨੂੰ ਦੱਸਿਆ ਉਹਨੇ ਕੱਪੜੇ ਰੱਖਣ ਦਾ ਬਹੁਤ ਔਖਾ ਹੈ ਸਾਨੂੰ, ਬਸ ਇਸ ਕਰਕੇ ਉਹੀ ਕਬੜ ਬਣਵਾਉਣੇ ਆ ਬਸ। ਹੋਰ ਤਾਂ ਹਜੇ ਮਨ 'ਚ ਕੋਈ ਇੱਛਾ ਨਹੀਂ, ਕਿਉਂਕਿ ਇੰਨਾ ਤਾਂ ਸਾਨੂੰ ਹਜੇ ਕੁਛ ਮਿਲ ਨਹੀਂ ਰਿਹਾ ਹਨਾ। ਵੀ ਚਲੋ ਬਾਕੀ ਘਰ ਬਾਰ ਵਧੀਆ ਹੋਣੇ ਚਾਹੀਦੇ ਆ, ਉਹ ਹੈਗੇ ਆ ਵਾਹਿਗੁਰੂ ਦੀ ਕਿਰਪਾ ਨਾਲ। ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ।